Janhetaishi, T R P नहीं खरीदते, भरोसा जीतते हैं हम।
ਸਭ ਤੋਂ ਪਹਿਲਾਂ ਮੈਂ ਇਸ ਇਲਾਕੇ ਦੇ ਲੋਕਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਇਸ ਵਾਰਡ ਨੰਬਰ ਇਕਾਨਵੇਂ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਕਿੱਲਤ ਸੀ, ਬਹੁਤ ਵੱਡੀ ਘਾਟ ਸੀ। ਜਦੋਂ ਅਸੀਂ ਇਲੈਕਸ਼ਨ ਦੌਰਾਨ ਵੀ ਇੱਥੇ ਆਏ ਤੇ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨੇ ਇੱਕ ਡਿਮਾਂਡ ਕੀਤੀ ਸੀ ਕਿ ਸਾਡੇ ਕੋਲ ਪਾਣੀ ਦੀ ਬਹੁਤ ਕਿੱਲਤ ਆ, ਪਾਣੀ ਦਾ ਟਿਊਬਵੈੱਲ ਜਿਹੜਾ ਬੈਠ ਚੁੱਕਿਆ, ਕਾਫੀ ਲੰਬੇ ਸਮੇਂ ਤੋਂ ਬੈਠਿਆ ਹੋਇਆ ਔਰ ਉਹਨੂੰ ਇਹਦਾ ਕੰਮ ਬੰਦ ਪਿਆ। ਔਰ ਇਸ ਨੂੰ ਅਸੀਂ ਪਹਿਲ ਦੇ ਆਧਾਰ ਤੇ ਪਾਸ ਕਰਵਾ ਕੇ ਚਾਲੀ ਹੋਰਸ ਪਾਵਰ ਦਾ ਟਿਊਬਵੈੱਲ ਹੈ ਔਰ ਤਕਰੀਬਨ ਸਾਢੇ ਇੱਕੀ ਲੱਖ ਦੀ ਲਾਗਤ ਦੇ ਨਾਲ ਇਹ ਟਿਊਬਵੈੱਲ ਨਵਾਂ ਲੱਗਿਆ ਔਰ ਇਹ ਟਿਊਬਵੈੱਲ ਲੱਗਣ ਦੇ ਨਾਲ ਇਸ ਅੱਜ ਇਸ ਨੂੰ ਚਾਲੂ ਕੀਤਾ। ਇਸ ਦੇ ਨਾਲ ਇਸ ਪਾਣੀ ਇਲਾਕੇ ਦੀ ਜਿਹੜੀ ਪਾਣੀ ਦੀ ਕਿੱਲਤ ਹੈ, ਇਹ ਦੂਰ ਹੋ ਜਾਏਗੀ। ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ, ਕਿਉਂਕਿ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਸੀ। ਲੋਕਾਂ ਨੇ ਇੱਕ ਆਪਣੀ ਸੋਚ ਦੇ ਨਾਲ ਵੋਟ ਪਾ ਕੇ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਅ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸੌ ਸਤਾਰਾਂ ਹਲਕੇ ਨੇ, ਇੱਕ ਸੌ ਸਤਾਰਾਂ ਹਲਕਿਆਂ 'ਚ ਹੀ ਡਿਵੈਲਪਮੈਂਟ ਚੱਲ ਰਹੀ ਹੈ। ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤੇ ਮੇਰੇ ਹਲਕੇ ਦੇ ਸੋਲਾਂ ਵਾਰਡ ਨੇ, ਸੋਲਾਂ ਵਾਰਡਾਂ ਦੇ ਵਿੱਚ ਹੀ ਜੰਗੀ ਪੱਧਰ ਤੇ ਡਿਵੈਲਪਮੈਂਟ ਕਰ ਰਹੀ ਹੈ ਔਰ ਤਕਰੀਬਨ ਜਿਹੜੀ ਤੀਹ ਪੈਂਤੀ ਸਾਲ ਤੋਂ ਡਿਵੈਲਪਮੈਂਟ ਬੰਦ ਹੋਈ ਸੀ, ਲੋਕ ਸੜਕਾਂ ਤੋਂ, ਸੀਵਰੇਜ ਤੋਂ, ਲਾਈਟਾਂ ਤੋਂ, ਪਾਣੀ ਤੋਂ ਕਿੱਲਤ ਦੇ ਵਿੱਚ ਸੀਗੇ, ਅੱਜ ਉਹ ਕਿੱਲਤ ਦੂਰ ਹੋਣ ਜਾ ਰਹੀ ਹੈ। ਤਕਰੀਬਨ ਇੱਕ ਸਾਲ ਤੋਂ ਲਗਾਤਾਰ ਹਰ ਵਾਰਡ ਦੇ ਵਿੱਚ ਅਸੀਂ ਮੂਰਤ ਕਰ ਰਹੇ ਹਾਂ ਔਰ ਤਕਰੀਬਨ ਸੁਚੱਜੇ ਢੰਗ ਦੇ ਨਾਲ ਸੜਕਾਂ ਵੀ ਬਣ ਰਹੀਆਂ ਨੇ, ਲਾਈਟਾਂ ਵੀ ਲੱਗ ਰਹੀਆਂ ਨੇ, ਸੀਵਰ ਦੀਆਂ ਪਾਈਪਾਂ ਪੈ ਰਹੀਆਂ ਨੇ, ਪਾਣੀ ਦੀਆਂ ਪਾਈਪਾਂ ਪੈ ਰਹੀਆਂ। ਜਿੱਥੇ ਟਿਊਬਵੈੱਲ ਬੰਦ ਪਏ ਨੂੰ ਨਵੇਂ ਲਗਾ ਰਹੇ ਹਾਂ ਔਰ ਜਿੱਥੇ ਪਾਣੀ ਦੀ ਘਾਟ ਲੱਗ ਰਹੀ ਹੈ, ਟਿਊਬਵੈੱਲ ਹੋਰ ਲਗਾਉਣ ਦੀ ਲੋੜ, ਉੱਥੇ ਵੀ ਨਵੇਂ ਵੀ ਲਗਾ ਰਹੇ ਹਾਂ, ਕਿਉਂਕਿ ਸਾਡੇ ਕੋਲ ਫੰਡ ਦੀ ਘਾਟ ਨਹੀਂ ਹੈ।
ਲੋਕਾਂ ਦਾ ਇੱਕ ਇੱਕ ਦਿੱਤਾ ਟੈਕਸ ਦਾ ਪੈਸਾ, ਆਪਾਂ ਸਵੇਰ ਚੜ੍ਹ ਕੇ ਸ਼ਾਮ ਤੱਕ ਸਰਕਾਰ ਨੂੰ ਟੈਕਸ ਦਿੰਦੇ ਹਾਂ ਹਰ ਰੂਪ ਦੇ ਵਿੱਚ, ਚਾਹੇ ਅਸੀਂ ਸਵੇਰੇ ਚਾਹ ਬਣਾਈਏ ਉੱਤੇ ਵੀ ਟੈਕਸ ਹੈ, ਦੁਪਹਿਰ ਨੂੰ ਖਾਣਾ ਖਾਣੇ ਉੱਤੇ ਵੀ ਟੈਕਸ ਹੈ, ਜਿਹੜੇ ਕੱਪੜੇ ਪਾਉਂਦੇ ਆ ਉੱਤੇ ਵੀ ਟੈਕਸ ਹੈ। ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ। ਅੱਜ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਹੀ ਸਾਲ ਦੇ ਵਿੱਚ ਲੋਕਾਂ ਦੇ ਟੈਕਸ ਦਾ ਪੈਸਾ ਮੋੜ ਕੇ ਲੋਕਾਂ ਦੀ ਡਿਵੈਲਪਮੈਂਟ ਤੇ ਲਗਾਇਆ। ਨਹੀਂ ਤਾਂ ਆਮ ਲੋਕ ਖੜ੍ਹੇ ਨੇ, ਵੋਟ ਪਾਉਣ ਤੋਂ ਬਾਅਦ ਪਛਤਾਉਂਦੇ ਸੀ ਕਿ ਪੰਜ ਸਾਲ ਬਾਅਦ ਵਾਰੀ ਆਣੀ ਹੈ, ਵੋਟ ਲਾ- ਪਾਉਣ ਤੋਂ ਬਾਅਦ ਲੋਕਾਂ ਦੇ ਕੰਮ ਨਹੀਂ ਸੀ ਆਉਂਦੇ। ਪਰ ਇਸ ਵਾਰੀ ਪਹਿਲੇ ਹੀ ਸਾਲ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ ਔਰ ਤਕਰੀਬਨ ਡੇਢ ਡੇਢ ਸਾਲ ਦੇ ਅਰਸੇ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਘੱਟ ਤੋਂ ਘੱਟ ਬਾਰਾਂ ਤੇਰਾਂ ਟਿਊਬਵੈੱਲ ਲੱਗ ਚੁੱਕੇ ਨੇ ਔਰ ਤਕਰੀਬਨ ਕਿੰਨੇ ਹੀ ਟਰਾਂਸਫਾਰਮਰ ਸੀ ਜਿਹਦੀ ਗਿਣਤੀ ਨਹੀਂ, ਤੇ ਮੈਂ ਸੌ ਦੇ ਕਰੀਬ ਕਹਿ ਦੇਵਾਂ ਤੇ ਉਹ ਵੀ ਘੱਟ ਹੋਣਗੇ, ਸੌ ਦੇ ਕਰੀਬ ਅਸੀਂ ਨਵੇਂ ਟਰਾਂਸਫਾਰਮਰ ਲਗਾਤੇ ਜਿਹੜੇ ਅੱਜ ਤੱਕ ਕਿਸੇ ਸਰਕਾਰ ਨੇ ਕਦੀ ਨਹੀਂ ਸੀ ਲਗਾਏ। ਇਸ ਕਰਕੇ ਇਹ ਪਹਿਲੀ ਸਰਕਾਰ ਹੈ ਲੋਕਾਂ ਦੀ ਸੋਚ ਨਾਲ ਚੱਲ ਰਹੀ ਹੈ। ਜਿੱਦਾਂ ਦੀ ਲੋਕ ਡਿਵੈਲਪਮੈਂਟ ਚਾਹੁੰਦੇ ਨੇ, ਉੱਦਾਂ ਹੀ ਡਿਵੈਲਪਮੈਂਟ ਹੋ ਰਹੀ ਹੈ। ਜੇ ਪਾਣੀ ਦੀ ਘਾਟ ਹੈ ਤਾਂ ਟਿਊਬਵੈੱਲ ਲੱਗਦੇ ਨੇ, ਜੇ ਸੜਕ ਬਣਾਉਣ ਵਾਲੀ ਸੜਕ ਬਣਦੀ ਹੈ, ਜੇ ਕੋਈ ਲਾਈਟਾਂ ਦੀ ਲੋੜ ਹੈ ਤਾਂ ਲਾਈਟਾਂ ਲੱਗਦੀਆਂ ਨੇ। ਕਿਸੇ ਬੰਦੇ ਨੂੰ ਰਿਫਿਊਜ਼ ਨਹੀਂ ਕੀਤਾ ਜਾਂਦਾ। ਜੋ ਬੰਦੇ ਡਿਮਾਂਡ ਕਰਦੇ, ਇਲਾਕਾ ਨਿਵਾਸੀ ਡਿਮਾਂਡ ਕਰਦੇ, ਉਹ ਡਿਮਾਂਡ ਤੇ ਸਰਕਾਰ ਕੰਮ ਕਰ ਰਹੀ ਹੈ। ਆਸ ਹੈ ਕਿ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਲੋਕਾਂ ਦਾ ਸਾਥ ਰਿਹਾ, ਕੋਈ ਐਸਾ ਕੰਮ ਨਹੀਂ ਹੋਏਗਾ ਜਿਹੜਾ ਦੂਰ ਹੋਏਗਾ। ਆ ਮੇਰੇ ਪਿੱਛੇ ਇੱਕ ਦੀਵਾਰ ਹੈ ਜਿਹੜੀ ਅ, ਸ਼ਹਿਰ ਦੇ ਪਾਣੀ ਨੂੰ ਰੋਕਦੀ ਹੈ, ਜਿਹੜਾ ਗੰਦੇ ਨਾਲੇ ਦੇ ਵਿੱਚ ਜਾ ਕੇ ਗਿਰਦੀ, ਗੰਦੇ ਦਰਿਆ 'ਚ ਗਿਰਦੀ ਹੈ। ਇਹ ਦੀਵਾਰ ਵੀ ਅਸੀਂ ਦੁਬਾਰਾ ਤੋਂ ਨਵੀਂ ਬਣਾਉਣ ਜਾ ਰਹੇ ਹਾਂ। ਇਹ ਤੋਂ ਵੀ ਇਹਦਾ ਵੀ ਕੰਮ ਪਾ ਦਿੱਤਾ, ਤਕਰੀਬਨ ਤੇ ਫੰਡ ਆ ਜਾਣੇ ਇੱਕ ਦੋ ਦਿਨ 'ਚ। ਇਹ ਦੀਵਾਰ ਵੀ ਅਸੀਂ ਤਕਰੀਬਨ ਇੱਕ ਡੇਢ ਮਹੀਨੇ ਦੋ ਮਹੀਨੇ 'ਚ ਦੀਵਾਰ ਤੋਂ ਨਵੀਂ ਬਣਾਉਣੀ ਹੈ, ਇਹਨੂੰ ਉੱਚਾ ਕਰਕੇ ਕਿ ਕੱਲ੍ਹ ਨੂੰ ਬਰਸਾਤ ਦੇ ਟਾਈਮ ਦੇ ਵਿੱਚ ਪਾਣੀ ਬਾਹਰ ਨਾ ਆਵੇ। ਆਹ ਜਿਹੜੀ ਕੁੰਦਨਪੁਰੀ ਵਾਲੀ ਪੁਲੀ ਹੈ, ਕਾਫੀ ਸਾਲਾਂ ਤੋਂ ਇਹਦੇ ਪ੍ਰੋਜੈਕਟ ਬੰਦ ਪਏ ਸੀ, ਇਹਨੂੰ ਖੋਲ੍ਹਿਆ, ਇਹਦੇ ਪੈਸੇ ਵੀ ਜਮ੍ਹਾਂ ਕਰਾਤੇ, ਨਵੀਂ ਪੁਲੀ ਬਣੇਗੀ। ਉਹ ਦਰਿਆ ਦੇ ਨਾਲ ਵਾਲੀ ਰੋਡ ਜਿਹੜੀ ਕੱਚੀ ਹੈ, ਜਿਹੜੀ ਆ ਉਰਲੇ ਪਾਸੇ ਵਾਲੀ, ਇਹਦਾ ਛੇ ਕਰੋੜ ਰੁਪਏ ਅਸੀਂ ਜਮ੍ਹਾਂ ਕਰਾ ਦਿੱਤਾ। ਇਹ ਅਸੀਂ ਦੋ ਚਾਰ ਪੰਜ ਦਿਨ ਦੀ ਸਟਾਰਟ ਕਰ ਦੇਣੀ ਹੈ, ਇਹ ਵੀ ਨਵੀਂ ਰੋਡ ਨਵੀਂ ਬਣ ਜਾਣੀ ਸਾਰੀ।
ਚੌਧਰੀ ਮਦਨ ਲਾਲ ਬੱਗਾ।
ਜਿਹੜੀ ਆ ਤੁਹਾਡੀ ਸੜਕ ਹੈ ਨਾਲ ਵਾਲੀ ਬਾਹਰ ਵਾਲੀ, ਇਹ ਸਾਰੀ ਇੱਕ ਤਾਂ ਪਰਲੇ ਪਾਸੇ ਬਣੀ ਹੋਈ ਹੈ, ਇੱਕ ਉਰਲੇ ਪਾਸੇ ਵਾਲੀ ਵੀ ਨਾਲ ਅਸੀਂ ਬਣਾ ਰਹੇ ਹਾਂ। ਇਹ ਸਾਰੀ ਬਣ ਕੇ ਤਿਆਰ ਹੋ ਜਾਏਗੀ, ਤੁਹਾਡੇ ਲੋਕਾਂ ਨੂੰ ਇੱਕ ਫੈਸਿਲਿਟੀ ਫਾਇਦਾ ਹੋ ਜਾਏਗਾ ਕਿ ਜਿਹੜਾ ਅਸੀਂ ਪਾਰਲੇ ਪਾਸੇ ਜਾਂਦੇ ਹਾਂ, ਪਰਲੇ ਜਾਣ ਦੀ ਲੋੜ ਨਹੀਂ, ਆਪਾਂ ਉਰਲੀ ਰੋਡ ਤੋਂ ਹੀ ਆਪਾਂ ਬਾਹਰੋਂ ਬਾਹਰ ਜਾ ਕੇ ਆਪਣੇ ਕਾਰੋਬਾਰ ਕਰ ਸਕਦੇ ਹਾਂ ਔਰ ਸ਼ਹਿਰ ਨੂੰ ਬਹੁਤ ਵੱਡੀ ਰਾਹਤ ਮਿਲਣੀ ਸੜਕ ਦੇ ਨਾਲ। ਔਰ ਜਿਹੜੀ ਆ ਪੁਲੀ ਆ ਉਰਲੇ ਪਾਸੇ ਰੇਲਵੇ ਲਾਈਨ ਦੇ ਨੀਚੇ ਜਿਹੜਾ ਨਾਲਾ ਜਾ ਰਿਹਾ, ਇਹਦੀ ਵੀ ਪੁਲੀ ਨੀਚੇ ਅਸੀਂ ਬਣਾਉਣ ਲੱਗੇ ਹਾਂ। ਇੱਕ ਤਾਂ ਪਰਲੇ ਪਾਸੇ ਨਿਕਲਦੇ ਹਾਂ, ਇੱਕ ਉਰਲੇ ਪਾਸਿਓਂ ਵੀ, ਜਿਹੜੇ ਇੱਕ ਪਰਲੇ ਪਾਸੇ ਆਪਾਂ ਜਾ ਕੇ ਜੀਟੀ ਰੋਡ ਨੂੰ ਜਾਂਦੇ ਹਾਂ, ਇੱਕ ਉਰਲੀ ਪੁਲੀ ਹੈ ਜਿਹੜੀ ਜਿੱਥੇ ਨੀਚੋਂ ਨਿਕਲ ਕੇ ਜਾਣਾ ਆ, ਜਿੱਥੇ ਆਪਣਾ ਆਈਪੀਐਸ ਲੱਗਿਆ, ਜਿੱਥੇ ਸਾਡਾ ਪਲਾਂਟ ਲੱਗਿਆ, ਉਹਦੇ ਨਾਲ ਅਸੀਂ ਉਹ ਪੁਲੀ ਵੀ ਨਾਲ ਪਾਸ ਕਰ ਦਿੱਤੀ ਹੈ। ਇਹ ਨਵੀਂ ਅਸੀਂ ਨਾਲ ਬਣਾ ਦੇਣੀ ਹੈ। ਇਹ ਪੁਲੀ ਵੀ ਬਣ ਜਾਏਗੀ, ਤੁਹਾਡੇ ਇਲਾਕੇ ਵਾਸੀਆਂ ਨੂੰ ਨਿਵਾਸੀਆਂ ਨੂੰ ਪਰਲੇ ਪਾਸੇ ਜਾਣ ਦੀ ਲੋੜ ਨਹੀਂ ਪਏਗੀ, ਇਸ ਪੁਲੀ ਦੇ ਰਾਹੀਂ ਅਸੀਂ ਜਾ ਸਕਦੇ ਹਾਂ। ਇਸ ਕਰਕੇ ਡਿਵੈਲਪਮੈਂਟ ਜਿਹੜੀ ਹੈ ਇਹ ਤੁਹਾਡੀ ਸੋਚ ਮੁਤਾਬਕ ਹੈ। ਜਿੱਥੇ ਜਿੱਥੇ ਦੇਖਦੇ ਹਾਂ ਜਿਸ ਚੀਜ਼ ਦੀ ਘਾਟ ਹੈ, ਉਹ ਅਸੀਂ ਘਾਟ ਪੂਰੀ ਕਰਦੇ ਹਾਂ। ਇਸ ਕਰਕੇ ਤੁਹਾਡਾ ਸਾਰੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਹੈ, ਉੱਥੇ ਤੁਹਾਡਾ ਧੰਨਵਾਦ ਵੀ ਹੈ ਕਿ ਤੁਹਾਡੀ ਅੱਛੀ ਸੋਚ ਨੇ ਕੰਮ ਕੀਤੇ ਨੇ। Thank you, ਧੰਨਵਾਦ। ਉਹ ਮੇਰੇ ਵੱਡੇ ਭਾਈ ਨੇ ਜੀ, ਮੇਰੀ ਗੱਲ ਸੁਣੋ, ਉਦਘਾਟਨ ਨਹੀਂ, ਉਹਨਾਂ ਨੇ ਆਪਣੇ ਆਪ ਹੀ ਕਹਿ ਦਿੱਤਾ ਮੈਂ ਉਦਘਾਟਨ ਨਹੀਂ ਕੀਤਾ ਤੇ ਮੈਂ ਤਾਂ ਮੌਕੇ ਤੇ ਚੈੱਕ ਕਰਨ ਗਿਆ ਸੀ। ਚਲੋ ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਲੋਕਾਂ ਦੀ ਚੀਜ਼ ਹੈ, ਲੋਕਾਂ ਦੇ ਹਵਾਲੇ ਹੋ ਰਹੀ ਹੈ। ਜੇ ਉਹਨਾਂ ਨੇ ਐਫਰਟਸ ਕੀਤੇ ਹੁੰਦੇ ਚਾਹੇ ਸਾਲ ਪਹਿਲਾਂ ਟਿਊਬਵੈੱਲ ਲੱਗ ਜਾਂਦਾ।
ਐਫਰਟ ਦੀ ਗੱਲ ਹੈ ਨਾ, ਮਿਹਨਤ ਕਰਨ ਦੀ ਗੱਲ ਹੁੰਦੀ ਹੈ। ਜੇ ਉਹਨਾਂ ਨੇ ਮਿਹਨਤ ਕੀਤੀ ਹੁੰਦੀ, ਸਾਲ ਪਹਿਲੇ ਟਿਊਬਵੈੱਲ ਚੱਲ ਜਾਂਦਾ, ਲੋਕਾਂ ਨੂੰ ਤਰਸਣਾ ਨਾ ਪੈਂਦਾ ਸਾਲ ਬਾਅਦ ਇੱਕ ਸਾਲ ਲਗਾਤਾਰ। ਕਾਫੀ ਦੇਰ ਤੋਂ ਜਿਹੜਾ ਟਿਊਬਵੈੱਲ ਬੰਦ ਪਿਆ ਸੀ। ਜੇ ਅੱਜ ਆਪਾਂ ਬਣੇ ਕੰਮ ਤੇ ਆ ਕੇ ਬਟਨ ਦਬਾਉਣਾ ਹੈ, ਚਲੋ ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਹੈ। ਮੇਰੇ ਨੈਚੁਰਲੀ ਮੈਂ ਕਦੀ ਇਹ ਸੋਚ ਲੈ ਕੇ ਚੱਲਿਆ ਹੀ ਨਹੀਂ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ, ਜਦੋਂ ਟਿਊਬਵੈੱਲ ਨੇ ਚੱਲਣਾ ਹੈ, ਜਦੋਂ ਗਲੀ 'ਚ ਲੰਘਣਾ ਹੈ, ਨਾ ਤਾਂ ਟਿਊ ਪਾਣੀ ਨੇ ਪੁੱਛਣਾ ਇਹ ਕਾਂਗਰਸ ਵਾਲਿਆਂ ਦਾ ਘਰ ਹੈ, ਨਾ ਪੁੱਛਣਾ ਬੀਜੇਪੀ ਵਾਲਿਆਂ ਦਾ ਘਰ ਹੈ, ਨਾ ਪੁੱਛਣਾ ਅਕਾਲੀ ਦਲ ਦਾ ਘਰ ਹੈ, ਹਰ ਘਰ 'ਚ ਪਾਣੀ ਜਾਣਾ ਹੈ। ਸਾਡੇ ਵਾਸਤੇ ਕੋਈ ਫਰਕ ਨਹੀਂ ਹੈ।
ਜ਼ਿੰਦਾਬਾਦ।
ਜੇ ਉਹਨਾਂ ਨੇ ਕੋਈ ਕਰਮ ਕਰਮ ਕੀਤਾ, ਪਰ ਉਹਨਾਂ ਨੇ ਕਹਿ ਦਿੱਤਾ ਆਪ ਹੀ ਕਿ ਮੈਂ ਟਿਊਬਵੈੱਲ ਨਹੀਂ ਚਲਾਇਆ। ਅੱਛੀ ਗੱਲ ਹੈ, ਸਿਆਣੀ ਗੱਲ ਹੈ, ਮੇਰੇ ਵੱਡੇ ਭਾਈ ਨੇ, ਮੈਨੂੰ ਕੋਈ ਫਰਕ ਨਹੀਂ। Thank you.
ਮੁਬਾਰਕਬਾਦ ਦਊਂਗਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੁਧਿਆਣਾ ਵਾਸੀਆਂ ਨੂੰ, ਲੁਧਿਆਣਾ ਉੱਤਰੀ ਦੇ ਖਾਸ ਕਰ ਸਾਰੇ ਵਾਸੀਆਂ ਨੂੰ। ਅੱਜ ਵਾਰਡ ਨੰਬਰ ਨੱਬੇ ਦੇ ਵਿੱਚ ਜਿਹੜਾ ਨਵਾਂ ਇਕਾਨਵੇਂ ਨਿਊ ਕੁੰਦਨਪੁਰੀ ਵਿਖੇ ਜੋ ਟਿਊਬਵੈੱਲ ਦੀ ਇਨੌਗਰੇਸ਼ਨ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਮਦਨ ਲਾਲ ਬੱਗਾ ਜੀ ਵੱਲੋਂ ਕੀਤਾ ਗਿਆ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਨਾਲ ਨਾਲ ਧੰਨਵਾਦ ਵੀ ਕਰੂੰਗਾ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੇ ਡੇਢ ਸਾਲ ਪਹਿਲਾਂ ਇਲਾਕਾ ਨਿਵਾਸੀਆਂ ਨੇ ਆਪਣੇ ਆਸ਼ੀਰਵਾਦ ਦੇ ਨਾਲ, ਆਪਣੀ ਇੱਕ ਇੱਕ ਵੋਟ ਦੇ ਨਾਲ ਹਲਕਾ ਉੱਤਰੀ ਦੇ ਨਿਵਾਸੀਆਂ ਨੇ ਐਮਐਲਏ ਮਦਨ ਲਾਲ ਬੱਗਾ ਜੀ ਨੂੰ ਜਿਤਾਇਆ ਸੀ, ਉਹਦੇ ਮੋੜਦੇ ਹੋਏ ਜੋ ਵਿਕਾਸ ਕਾਰਜ ਪੂਰੇ ਸੋਲਾਂ ਦੇ ਸੋਲਾਂ ਵਾਰਡਾਂ ਦੇ ਵਿੱਚ ਚੱਲ ਰਹੇ। ਅੱਜ ਉਸੇ ਲੜੀ ਵਜੋਂ ਵਾਰਡ ਨੰਬਰ ਨੱਬੇ ਦੇ ਵਿੱਚ ਨਵੇਂ ਚਾਲੀ ਐਚਪੀ ਦੇ ਟਿਊਬਵੈੱਲ ਦੀ ਇਨੌਗਰੇਸ਼ਨ ਕੀਤੀ ਗਈ ਹੈ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਮੱਕਰ ਸੰਕ੍ਰਾਂਤੀ ਦੇ ਦਿਨ ਵਾਰਡ ਨੰਬਰ ਇਕਾਨਵੇਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਮਦਨ ਲਾਲ ਬੱਗਾ ਜੀ ਅੱਜ ਟਿਊਬਵੈੱਲ ਦਾ ਉਦਘਾਟਨ ਕਰਕੇ ਗਏ ਨੇ, ਜੋ ਕਿ ਇਸ ਮ- ਵਾਰਡ ਵਾਈਜ਼ ਨੂੰ ਪਾਣੀ ਦੀ ਬੜੀ ਕਿੱਲਤ ਆ ਰਹੀ ਸੀ। ਉਹਨਾਂ ਨੇ ਇਹ ਟਿਊਬਵੈੱਲ ਦਾ ਉਦਘਾਟਨ ਕਰਕੇ ਇਹ ਸਮੱਸਿਆ ਦੂਰ ਕੀਤੀ ਹੈ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੱਲੋਂ ਤੋਂ ਤੇ ਆਪਣੇ ਵਾਰਡ ਦੇ ਵਾਸੀਆਂ ਵੱਲੋਂ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਇਹ ਟਿਊਬਵੈੱਲ ਉਦਘਾਟਨ ਕੀਤਾ ਹੈ। ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ।
ਆਹ ਟਿਊਬਵੈੱਲ ਲੱਗਿਆ ਜੀ, ਬਹੁਤ ਵਧੀਆ ਜੀ। ਘਰਾਂ ਦੇ ਵਿੱਚ ਸਾਰਿਆਂ ਦੇ ਗੰਦਾ ਪਾਣੀ ਆਉਂਦਾ ਸੀ, ਲੋਕੀ ਬਿਮਾਰ ਪੈ ਰਹੇ ਸੀ ਤੇ ਅ, ਬਹੁਤ ਦਿਨਾਂ ਤੋਂ ਮਤਲਬ ਇਹ ਸਾਨੂੰ ਦਿੱਕਤ ਸੀਗੀ। ਹੁਣ ਨਇਆ ਟਿਊਬਵੈੱਲ ਲੱਗਿਆ, ਸਾਨੂੰ ਲੱਗ ਰਿਹਾ ਕਿ ਸਾਡੀ ਪ੍ਰੋਬਲਮ ਸੋਲਵ ਹੋ ਰਹੀ ਹੈ। ਆਮ ਆਦਮੀ ਪਾਰਟੀ ਵੱਲੋਂ ਸਾਨੂੰ ਬਹੁਤ ਸਹੂਲਤਾਂ ਮਿਲੀਆਂ ਨੇ, ਗਲੀਆਂ ਪੱਕੀਆਂ ਹੋ ਗਈਆਂ, ਸੜਕਾਂ ਪੱਕੀਆਂ ਹੋ ਗਈਆਂ, ਬੜਾ ਅੱਛਾ ਮਤਲਬ ਸਾਨੂੰ ਰਿਸਪੌਂਸ ਮਿਲਿਆ ਜੀ। ਹਾਂਜੀ, ਅੱਜ ਮਦਨ ਲਾਲ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਉਦਘਾਟਨ ਕੀਤਾ ਜਾ ਰਿਹਾ ਵਾ। ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਲੋਕ ਇਕੱਠੇ ਹੋਏ ਨੇ, ਸਾਰੇ ਉਤਸ਼ਾਹ ਭਰੇ ਨੇ, ਸ ਬੜੀ ਅੱਛੀ ਗੱਲ ਹੈ ਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਆਪਣੇ ਕਲੋਨੀ 'ਚ ਟਿਊਬਵੈੱਲ ਨਵੇਂ ਦਾ ਕੀਤਾ, ਚਾਲੂ ਕਰਵਾਇਆ ਹੈ। ਹਾਂਜੀ।
ਹੋਰ ਕੀ ਕੀ ਤੁਹਾਡੇ ਇੱਥੇ ਪ੍ਰੋਬਲਮਾਂ ਸੀਗੀਆਂ ਜਿਹੜੀਆਂ ਉਹਨਾਂ ਨੇ?
ਆਹ ਹੁਣ ਬਸ ਸੀਵਰੇਜ ਦੀ ਹੈ ਪ੍ਰੋਬਲਮ ਹੈ, ਇਹ ਵੀ ਹੁਣ ਕਹਿ ਰਹੇ ਆ ਥੋੜੀ ਬਹੁਤੀ ਸੋਲਵ ਕਰਨਗੇ। ਥੋੜਾ ਸਫਾਈ ਵਾਲੇ ਚੇਂਜ ਕੀਤਾ ਇਹਨਾਂ ਨੇ, ਹੁਣ ਦੇਖੋ ਉਹ ਵੀ ਕਿੰਨੇ ਦਿਨ ਆਂਦਾ ਹੈ, ਕਿੰਨੇ ਦਿਨ ਨਹੀਂ ਆਂਦਾ।
ਨਾਲੇ ਦੀ ਵੀ ਸਫਾਈ ਹੋ ਰਹੀ ਹੈ?
ਨਾਲੇ ਦੀ ਸਫਾਈ ਲਗਾਤਾਰ ਹੋ ਰਹੀ ਹੈ, ਤਕਰੀਬਨ ਕਾਫੀ ਵਾਰ ਹੋ ਚੁੱਕੀ ਹੈ।
ਪਰਲਾ ਏਰੀਆ ਤੇ ਇੰਨਾ ਸਾਫ਼ ਕਰਤਾ ਦਾ, ਇੱਧਰ ਤਾਂ ਸਾਡੇ ਹੈ ਨਹੀਂਗਾ।
ਸੜਕਾਂ ਹੁਣ ਹਲੇ ਸਾਡੀ ਲਾਈਨ 'ਚ ਤਾਂ ਬਣ- ਜੇ ਇੱਧਰ ਬਣਨਗੀਆਂ ਤਾਂ ਸਾਡੇ ਵੀ ਬਣਨਗੀਆਂ, ਨਾਲ ਨਜ਼ਦੀਕੀ ਬਣ ਰਹੀਆਂ।